ਬਾਈ ਤੁਹਾਨੂੰ ਪੱਕੇ ਘਰਾਂ ਦੇ ਵਿੱਚ ਕੱਚੀਆਂ ਰਸੋਈਆਂ ਦਿਖਾਉਂਦੇ ਆ ਪੁਰਾਣਾ ਪੰਜਾਬ ਯਾਦ ਆ ਗਿਆ ਆਹ ਬਾਈ ਦੇ ਘਰੇ ਆ ਕੇ। ਆਹ ਦੇਖੋ ਵੀ ਪੁਰਾਣੇ ਹਾਰੇ ਤੇ ਬਾਈ ਇਹ ਕਿਵੇਂ ਫਿਰ ਸ਼ੌਂਕ ਆ?
ਇਹ ਬਾਈ ਜੀ ਸ਼ੌਂਕ ਸੀਗਾ ਵੀ ਅੱਜ ਕੱਲ੍ਹ ਲੋਕ ਪੱਕੇ ਘਰਾਂ ਦੇ ਵਿੱਚ ਪੱਕੀਆਂ ਰਸੋਈਆਂ ਪੱਕਾ ਚਿਮਨੀਆਂ ਲਾ ਲਈਆਂ ਸਾਰਾ ਸਿਸਟਮ ਪੁਰਾਣਾ ਖਤਮ ਕਰਤਾ।
ਹੂੰ। ਹਾਂ ਹਾਂ ਹਾਂ
ਇਹ ਸਾਨੂੰ ਸ਼ੌਂਕ ਸੀਗਾ ਤੇ ਅਸੀਂ ਇਹ ਅਹ, ਆਪਣੇ ਸਾਰਾ ਕੁਝ ਪੱਕਾ ਹੀ ਹੈ ਵੈਸੇ ਇਹ ਕੱਚਾ ਇੱਕ ਸਪੈਸ਼ਲ ਬਣਾਇਆ ਹੋਇਆ ਆਪਾਂ ਅਸੀਂ ਆਪਣਾ ਇੱਕ ਬਾਹਰ ਬਣਾਇਆ ਹੋਇਆ ਕੱਚਾ।
ਠੀਕ ਹੈ ਠੀਕ ਹੈ।
ਤੇ ਇਹ ਆਪਾਂ ਕੱਚਾ ਰੱਖਿਆ ਹੋਇਆ।
ਹੂੰ, ਇੱਥੇ ਬਸ ਰੋਟੀ ਪਾਣੀ ਉਰੀ ਖਾਂਦੇ ਹੋ ਸਾਰੇ ਬਹਿ ਕੇ?
ਸਾਰਾ ਕੁਝ ਸਾਰਾ ਰੋਟੀ ਪਾਣੀ ਸਾਗ ਬਣਾਉਣਾ ਦਾਲ ਸਾਰਾ ਕੁਝ ਦੁੱਧ ਦਾ ਤੱਤਾ ਸਾਰਾ ਕੁਝ ਇੱਥੇ ਹੁੰਦਾ ਹੈ।
ਠੀਕ ਹੈ।
ਸਾਰੀ ਚੀਜ਼ ਇੱਥੇ ਕਰਦੇ ਹਾਂ ਆਪਾਂ।
ਲਓ ਬਈ ਇੱਕ ਸੁਨੇਹਾ ਤੁਹਾਡੇ ਲਈ, ਜਿਹੜੇ ਭਰਾ ਕੋਠੀਆਂ ਪਾਉਂਦੇ ਆ ਹਨਾ, ਪਾਓ ਜੀ ਸਦਕੇ ਪਾਓ, ਪਰ ਆਪਣਾ ਪੰਜਾਬ ਨਾ ਭੁੱਲੋ। ਇਹ ਆ ਦੇਖੋ ਬਾਈ ਪੁਰਾਣੇ ਓਟੇ ਜਿਵੇਂ ਉਮੀ ਬਾਈਆਂ ਨੇ ਡਿਜ਼ਾਈਨ ਪਾਏ ਨੇ। ਆ ਮਿੱਟੀ ਫੇਰੀ ਹੋਈ ਉੱਤੇ।
ਇਹ ਮਿੱਟੀ ਫੇਰੀ ਹੋਈ ਹੈ ਜੀ ਆਪਣੀ ਉੱਪਰ ਪੋਚਾ ਹੁਣ ਮੀਂਹ ਕਰਕੇ ਲੈ ਗਿਆ ਥੋੜਾ ਜਿਹਾ ਪੋਚਾ ਲਾਇਆ ਸੀ ਉੱਪਰ।
ਹੂੰ ਲੈ ਗਿਆ ਤੇ ਬਾਈ ਫਿਰ ਆਹ ਚੀਜ਼ ਨਾ ਭੁੱਲਿਓ ਜਿਹੜਾ ਭਰਾ ਨਵੀਂ ਕੋਠੀ ਪਾਊ ਨਾ ਨਾ ਕੋਠੀ ਦੇ ਵਿੱਚ ਆਹ ਚੀਜ਼ ਜ਼ਰੂਰ।